ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਜਿਸ ਜਿਸ ਦਿਨ ਤਾਂ ਮੈਂ ਹਿੰਦੁਸਤਾਨ ਤੋਂ ਆਇਆ, ਮੈਂ ਜੰਮੂ ਕਸ਼ਮੀਰ ਗਿਆ ਸੀ ਅੱਠ ਨੌ ਦਿਨਾਂ ਵਾਸਤੇ, ਤੇ ਮੇਰਾ ਮਨ ਸੀ ਕਿ ਉਹਦੇ ਤੇ ਇੱਕ ਦੋ ਗੱਲਾਂ ਤੁਹਾਡੇ ਨਾਲ ਕੀਤੀਆਂ ਜਾਣ। ਜੰਮੂ ਕਸ਼ਮੀਰ ਦੇ ਵਿੱਚ ਜਿਸ ਦਿਨ ਦੀ ਤਿੰਨ ਸੌ ਸੱਤਰ ਹਟੀ ਆ, ਉਸ ਤੋਂ ਬਾਅਦ ਕੀ ਹਾਲਾਤ ਨੇ, ਮੇਰੇ ਮਨ 'ਚ ਬੜੀ ਤਮੰਨਾ ਸੀ ਕਿ ਉਹਦੇ ਬਾਰੇ ਪਤਾ ਕਰਾਂ ਕਿ ਉਹ ਕਿੰਨੇ ਕੁ ਹਾਲਾਤ ਬਦਲੇ ਆ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ। ਹੋਇਆ ਇਹ ਕਿ ਅਸੀਂ ਚੰਡੀਗੜ੍ਹ ਤੋਂ ਜੰਮੂ, ਚੰਡੀਗੜ੍ਹ ਤੋਂ ਸ੍ਰੀਨਗਰ ਸਿੱਧੇ ਚਲੇ ਗਏ ਬਾਈ ਏਅਰ। ਚਾਲੀ ਪੰਤਾਲੀ ਮਿੰਟ ਦਾ ਸਫ਼ਰ ਸੀ, ਬੜੀ ਜਲਦੀ ਪਹੁੰਚੇ, ਬੜੀ ਚੰਗੀ ਫਲਾਈਟ ਸੀ। ਤੇ ਉੱਥੇ ਜਾ ਕੇ ਮੇਰੇ ਮਨ 'ਚ ਇਹੀ ਸੀ ਰਸਤੇ ਦੇ ਵਿੱਚ ਕਿ ਸ਼ਾਇਦ ਜੰਮੂ ਕਸ਼ਮੀਰ ਦੇ ਲੋਕ ਇਸ ਗੱਲੋਂ ਨਾ ਬਾਕੀ ਰਹਿੰਦੇ ਹਿੰਦੁਸਤਾਨ ਦੇ ਨਾਲ ਨਾਰਾਜ਼ ਹੋ ਜਾਣ ਕਿ ਸਾਡੇ ਉੱਤੋਂ ਤੁਸੀਂ ਤਿੰਨ ਸੌ ਸੱਤਰ ਜਿਹੜੀ ਹਟਾਉਣ ਦੇ ਨਾਲ ਸਾਨੂੰ ਤਕਲੀਫਾਂ ਵਧੀਆਂ ਨੇ। ਹੋਇਆ ਇਹ ਕਿ ਅਸੀਂ ਉੱਥੋਂ ਟੈਕਸੀ ਲੈ ਕੇ ਜਦੋਂ ਹੋਟਲ ਤੱਕ ਜਾਣਾ ਸੀ ਤੇ ਮੈਂ ਟੈਕਸੀ ਵਾਲੇ ਨੂੰ ਵੈਸੇ ਹੀ ਪੁੱਛ ਲਿਆ ਕਿ ਸੱਜਣੋ, ਕਿੰਨੇ ਕੁ ਹਾਲਾਤ ਬਦਲੇ ਆ? ਕਹਿੰਦਾ ਜੀ ਹਾਲਾਤ ਤਾਂ ਬਹੁਤ ਬਦਲ ਗਏ, ਪਰ ਅਸੀਂ ਉਸ ਤਰ੍ਹਾਂ ਦੇ ਹੀ ਹਾਂ ਲੋਕ ਪਹਿਲਾਂ ਤੋਂ, ਅਸੀਂ ਸੰਗਠਨ ਆਪਣਾ ਹੋਰ ਜ਼ਿਆਦਾ ਮਜ਼ਬੂਤ ਕਰ ਰਹੇ ਹਾਂ। ਮੈਨੂੰ ਇਸ ਗੱਲ ਦਾ ਉਸ ਵੇਲੇ ਤੱਕ ਪਤਾ ਨਹੀਂ ਸੀ ਸੰਗਠਨ ਕਿਹਨੂੰ ਕਹਿੰਦੇ ਆ, ਉਹ ਕਿਸ ਸੰਗਠਨ ਦੀ ਗੱਲ ਕਰ ਰਿਹਾ। ਕਹਿਣ ਲੱਗੇ ਕਿ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਹੁਣ ਕੋਸ਼ਿਸ਼ਾਂ ਸ਼ੁਰੂ ਕਰਤੀਆਂ। ਅਸੀਂ ਚਾਹੁੰਦੇ ਹਾਂ ਕਿ ਜਿੰਨੀ ਵੀ ਦੁਨੀਆ ਸਾਨੂੰ ਦੇ ਦੇਖ ਰਹੀ ਹੈ, ਸਾਡੇ ਕੋਲ ਆਉਂਦੀ ਹੈ, ਘੁੰਮਦੇ ਫਿਰਦੇ ਆ, ਉਹ ਲੋਕ ਸਾਡੇ ਹਾਲਾਤਾਂ ਨੂੰ ਬਦਲਦਿਆਂ ਨੂੰ ਦੇਖ ਕੇ ਜਾਣ। ਉੱਥੇ ਗੁਜਰਾਤ ਤੋਂ, ਬੰਬੇ ਤੋਂ, ਮਦਰਾਸ ਤੋਂ, ਦੂਸਰੇ ਹਿੱਸਿਆਂ ਤੋਂ, ਵਰਲਡ ਦੇ ਹੋਰਨਾਂ ਹਿੱਸਿਆਂ ਤੋਂ ਵੀ ਲੋਕ ਆਉਂਦੇ ਆ, ਪਰ ਜ਼ਿਆਦਾਤਰ ਹਿੰਦੁਸਤਾਨ ਦੇ ਇਲਾਕਿਆਂ ਤੋਂ ਜਿਹੜੇ ਵੀ ਲੋਕ ਜਾਂਦੇ ਆ, ਉਹਨਾਂ ਦਾ ਮਨ ਹੈ ਕਿ ਉਹਨਾਂ ਨੂੰ ਉਹ ਤਰੱਕੀ ਕਰਦਿਆਂ ਨੂੰ ਦੇਖਣ ਕਸ਼ਮੀਰੀਆਂ ਨੂੰ। ਉਸ ਟੈਕਸੀ ਡਰਾਈਵਰ ਨੇ ਕਿਹਾ ਕਿ ਮੈਂ ਪੜ੍ਹਿਆ ਲਿਖਿਆ, ਮੈਂ ਬੇਰੁਜ਼ਗਾਰ ਸੀਗਾ, ਪਰ ਮੈਂ ਪੜ੍ਹ ਲਿਖ ਕੇ ਇਹ ਨਹੀਂ ਸੋਚਿਆ ਕਿ ਮੈਨੂੰ ਜੋਬ ਮਿਲਣੀ ਕਿ ਨਹੀਂ ਮਿਲਣੀ। ਮੈਂ ਕਿਹਾ ਚਲੋ ਟੈਕਸੀ ਚਲਾ ਲਓ। ਉਹ ਟੈਕਸੀ ਚਲਾਉਣ ਲੱਗ ਗਿਆ, ਕਾਫੀ ਪੜ੍ਹਿਆ ਲਿਖਿਆ ਸੀ। ਉਸ ਤੋਂ ਬਾਅਦ ਅਸੀਂ ਹੋਟਲ ਪਹੁੰਚੇ ਤੇ ਜਿਹੜਾ ਹੋਟਲ ਹੈ ਉਹ ਹੋਟਲ ਅਕਬਰ ਹੈ ਡਲ ਲੇਕ ਦੇ ਉੱਤੇ। ਉੱਥੇ ਜਦੋਂ ਅਸੀਂ ਪਹੁੰਚੇ ਤੇ ਸਾਨੂੰ ਜਿਹੜਾ ਉਹਨਾਂ ਦਾ ਅਮਲਾ ਹੈ, ਜਿਹੜੇ ਉਹਨਾਂ ਦੇ ਲੋਕ ਨੇ ਕੰਮ ਕਰਦੇ, ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਬੁਲਾਇਆ। ਸਾਡੇ ਸੂਟਕੇਸ ਅੰਦਰ ਕਮਰਿਆਂ 'ਚ ਰੱਖਣ ਚਲੇ ਗਏ ਤੇ ਸਾਡੇ ਨਾਲ ਜਦੋਂ ਅਸੀਂ ਬਾਹਰ ਕਾਊਂਟਰ 'ਤੇ ਸੀ, ਉਦੋਂ ਉਹਨਾਂ ਦੀ ਇੰਨੀ ਤਮੀਜ਼ ਤੇ ਇੰਨੇ ਵਧੀਆ ਤਰੀਕੇ ਨਾਲ ਬੋਲਦੇ ਸੀ ਕਿ ਮੇਰੇ ਮਨ 'ਚ ਇਹ ਆਉਣ ਲੱਗ ਗਿਆ ਕਿ ਯਾਰ ਇਹ ਪੜ੍ਹੇ ਲਿਖੇ ਲੋਕ ਲੱਗਦੇ ਆ। ਮੈਂ ਉਹ ਬੱਚੇ ਨੂੰ ਪੁੱਛਿਆ ਕਿ ਬੇਟੇ ਆਪ ਪੜ੍ਹੇ ਲਿਖੇ ਹੋ? ਕਹਿੰਦਾ ਸਰ ਹਾਂ, ਮੈਂਨੇ ਬੀ ਐਸ ਸੀ ਕੀਆ ਹੈ।
ਉੱਥੇ ਇੱਕ ਲੜਕੀ ਸੀ, ਉਹਨੂੰ ਪੁੱਛਿਆ, ਉਹ ਕਹਿੰਦੀ मैंने ਬੀਐਸਸੀ किया है। ਇੱਕ ਹੋਰ ਲੜਕੀ ਸੀ, ਉਹਨੂੰ ਪੁੱਛਿਆ, बेटे आप कितना पढ़े हो? ਕਹਿੰਦੀ जी मैं नर्स हूँ, मैंने आर एन किया है। तो मैं कहा काम आप इधर करते हो? कहते हमारा खाली वक्त है। ਉਹ ਜਿਹੜੀ ਲੜਕੀ ਪਹਿਲਾਂ ਸੀ ਤੇ ਇੱਕ ਮੁੰਡਾ ਸੀ, ਉਹ ਕਹਿੰਦੇ ਸਾਡਾ ਖਾਲੀ ਵਕਤ ਹੈ, ਅਸੀਂ ਦੋ ਤਿੰਨ ਘੰਟੇ ਲਈ, ਚਾਰ ਘੰਟੇ ਲਈ ਰੋਜ਼ਾਨਾ ਇੱਥੇ ਆ ਜਾਂਦੇ ਹਾਂ। ਔਰ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਦੋ ਚਾਰ ਘੰਟੇ ਲਈ ਆ ਜਾਂਦੇ ਤੇ ਬਾਕੀ ਸਮਾਂ ਕਿੱਥੇ ਕਰਦੇ ਆ? ਕਹਿੰਦੇ ਬਾਕੀ ਅਸੀਂ ਆਪਣੀ ਜੋਬਾਂ ਕਰਦੇ ਹਾਂ। ਸ਼ਾਮ ਜਦੋਂ ਪਈ, ਦਿਨ ਛਿਪਣ ਵਾਲਾ ਹੋਇਆ ਤੇ ਹੋਟਲ ਦੇ ਦੋ ਮਾਲਕ ਦੇ ਦੋ ਲੜਕੇ ਆਏ। ਲੜਕੀ ਪਹਿਲਾਂ ਹੀ ਇੱਥੇ ਸੀ, ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਭੈਣ ਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮਾਲਕ ਹੋ? ਕਹਿੰਦੇ ਹਾਂਜੀ ਅਸੀਂ ਮਾਲਕ ਹਾਂ। ਜਿਹੜਾ ਬੇਟਾ ਸੀ ਛੋਟਾ, ਉਹਨੇ ਬੀਐਸਸੀ ਕੀਤੀ ਸੀ, ਵੱਡੇ ਨੇ ਐਮਐਸਸੀ। ਔਰ ਮੈਂ ਹੈਰਾਨ ਰਹਿ ਗਿਆ ਕਿ ਹੋਟਲ 'ਚੋਂ, ਠੀਕ ਹੈ ਉਹਨਾਂ ਦਾ ਹੋਟਲ ਹੈ, ਉਹ ਕੰਮ ਵੀ ਕਰਦੇ ਸੀ, ਨਾਲ ਉਹਨਾਂ ਦੇ ਜਿੰਨੇ ਵੀ ਅੰਦਰ ਅਮਲਾ ਕੰਮ ਕਰਦਾ ਸੀ, ਉਹਨਾਂ ਤੋਂ ਮੈਂ ਵਨ ਬਾਏ ਵਨ ਪੁੱਛਣਾ ਸ਼ੁਰੂ ਕੀਤਾ। ਮੈਨੂੰ ਕੋਈ ਬੱਚਾ ਬੀਏ ਤੋਂ ਘੱਟ ਨਹੀਂ ਨਜ਼ਰ ਆਇਆ। ਇੱਥੇ ਤੱਕ ਕਿ ਇੱਕ ਬੱਚਾ ਐਮਐਸਸੀ ਕਰ ਰਿਹਾ ਸੀ, ਉਹ ਵੀ ਕਮਰੇ ਸਾਫ਼ ਕਰਦਾ ਸੀ ਜਦੋਂ ਵਿਹਲਾ ਵਕਤ ਹੁੰਦਾ, ਕਿਸੇ ਪਿੰਡ ਤੋਂ ਆਇਆ ਸੀ ਲਾਗੇ ਤੋਂ। ਉਹਨਾਂ ਨਾਲ ਸੱਤ ਅੱਠ ਦਿਨਾਂ ਦੇ ਵਿੱਚ ਗੱਲਾਂ ਬਾਤਾਂ 'ਚ ਮੈਨੂੰ ਇਹ ਪਤਾ ਲੱਗਿਆ ਕਿ ਇਹ ਲੋਕ ਅਣਖੀ ਲੋਕ ਨੇ। ਇਹ ਲੋਕ ਪੜ੍ਹ ਲਿਖ ਕੇ ਆਪਣੇ ਦਿਮਾਗ ਵਿੱਚ ਉਸ ਪੜ੍ਹਾਈ ਨੂੰ ਰੱਖਣਾ ਚਾਹੁੰਦੇ ਨੇ। ਇਹ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਚੰਗੀ ਜੌਬ ਹਜੇ ਮਿਲ ਜਾਏਗੀ। ਇਹ ਜਦੋਂ ਵੀ ਮੈਂ ਉਹਨਾਂ ਤੋਂ ਪੁੱਛਿਆ ਕਿ ਤੁਹਾਨੂੰ, ਜਿੱਥੇ ਵੀ ਮੈਂ ਜਾਂਦਾ ਸੀ, ਮੈਂ ਕੋਈ ਨੌਜਵਾਨ ਨੂੰ ਦੇਖ ਕੇ ਪੁੱਛਦਾ ਸੀ ਕਿ ਪੜ੍ਹੇ ਲਿਖੇ ਆ? ਹਾਂਜੀ ਪੜ੍ਹੇ ਲਿਖੇ ਆ। ਉਹ ਇੰਨੀ ਪੜ੍ਹਾਈ ਦੱਸਦੇ ਸੀ ਕਿ ਮੈਂ ਹੈਰਾਨ ਰਹਿ ਜਾਂਦਾ ਸੀ ਔਰ ਉਹ ਗੱਲਾਂ ਬਾਤਾਂ ਵੀ ਉਸੇ ਸਟੈਂਡਰਡ ਦੀਆਂ ਕਰਦੇ ਸੀ, ਬੜੀ ਤਮੀਜ਼ ਨਾਲ ਬੋਲਦੇ ਸੀ। ਜਦੋਂ ਵੀ ਮੈਂ ਕਿਤੇ ਗੱਲ ਕਰਾਂ ਤਾਂ ਪਤਾ ਲੱਗੇ ਜੀ ਪੜ੍ਹੇ ਲਿਖੇ ਆ, ਪਰ ਜੋ ਹੱਥ ਜੌਬ ਉਹਨਾਂ ਦੀ ਆਈ। ਇੱਕ ਤੇ ਸਾਨੂੰ ਸਬਜ਼ੀ ਵਾਲਾ ਰੇਹੜੀ ਵਾਲਾ ਮੁੰਡਾ ਮਿਲਿਆ, ਉਹ ਕਹਿੰਦਾ ਮੈਂ ਬੀਐਸਸੀ ਕੀਤੀ ਆ, ਹਜੇ ਮੈਂ ਪੜ੍ਹ ਰਿਹਾ ਪਰ ਛੁੱਟੀਆਂ ਮੈਨੂੰ ਅੱਜ ਕੱਲ੍ਹ, ਇਸ ਲਈ ਮੈਂ ਰੇਹੜੀ ਲਾਈ ਆ। ਮੈਂ ਕਿਹਾ ਵੀ ਤੁਸੀਂ ਜੋਬਾਂ ਦਾ ਕਿਸ ਤਰ੍ਹਾਂ? ਕਹਿੰਦੇ ਜੀ ਜੋਬਾਂ ਭਾਵੇਂ ਸਾਡੇ ਪ੍ਰਾਂਤ ਵਿੱਚ ਘੱਟ ਆ, ਰਾਜ 'ਚ ਘੱਟ ਆ, ਪਰ ਸਾਨੂੰ ਹਿੰਦੁਸਤਾਨ ਦੇ ਕਿਸੇ ਹੋਰ ਪਾਸੇ ਜੋਬ ਮਿਲ ਸਕਦੀ ਆ, ਲੇਹ 'ਚ ਮਿਲ ਸਕਦੀ ਆ, ਸ੍ਰੀਨਗਰ ਦੇ ਦੁਆਲੇ ਕਈ ਸ਼ਹਿਰ ਆ, ਕਿਧਰੇ ਨਾ ਕਿਧਰੇ ਮਿਲੇਗੀ, ਪਰ ਸਾਨੂੰ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਆ। ਹੋਟਲ 'ਚ ਬੈਠਿਆਂ ਬੈਠਿਆਂ ਜਦੋਂ ਗੱਲਾਂ ਬਾਤਾਂ ਚੱਲਦੀ ਚੱਲਦੀਆਂ ਹੋਟਲ ਦੇ ਮਾਲਕਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਤੁਸੀਂ ਪੰਜਾਬ ਤੋਂ ਹੋ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਬਹੁਤ ਜਾ ਰਹੇ ਆ ਔਰ ਉਹ ਸਿਰਫ ਦਸਵੀਂ ਪੜ੍ਹ ਕੇ ਜਾ ਰਹੇ ਆ, ਕਿਉਂ ਕਿਉਂ ਨਹੀਂ ਪੜ੍ਹਾਈ ਇੱਥੇ ਆਪਣੀ ਪੂਰੀ ਕਰਕੇ ਜਾਂਦੇ? ਮੈਂ ਕਿਹਾ ਵੀ ਉਹਨਾਂ ਨੂੰ ਲੱਗਦਾ ਪਈ ਦਸਵੀਂ ਪੜ੍ਹ ਕੇ ਕੈਨੇਡਾ ਤੋਂ ਪੱਕੇ ਹੋਣ ਦੇ ਇਰਾਦੇ ਨਾਲ ਜਾ ਰਹੇ ਆ। ਕਹਿੰਦੇ ਫਿਰ ਪਿੱਛੇ ਕੌਣ ਰਹਿ ਜਾਊਗਾ?
ਅਖੇ ਬਹੁਤੇ ਲੋਕ ਇੱਥੇ ਆਉਂਦੇ ਪੰਜਾਬ ਦੇ, ਉਹ ਇਤਰਾਜ਼ ਕਰਦੇ ਕਿ ਪੰਜਾਬ 'ਚ ਪੰਜਾਬੀ ਘੱਟ ਹੈ ਤੇ ਦੂਸਰੇ ਜ਼ਿਆਦਾ। ਉਹ ਕਹਿੰਦੇ ਜਦੋਂ ਤੁਸੀਂ ਖੁਦ ਤੁਰੀ ਜਾਂਦੇ ਆ, ਤੁਹਾਡੇ ਮਾਂ-ਬਾਪ ਨੂੰ ਉਹਨਾਂ ਦੀ ਕੁੜੀਆਂ ਤੇ ਮੁੰਡੇ ਮੰਗਾਈ ਜਾਂਦੇ ਆ, ਉਹ ਜਾਈ ਜਾਂਦੇ ਆ, ਤੇ ਪੰਜਾਬ ਵਿੱਚ ਫਿਰ ਕੌਣ ਰਹੂਗਾ? ਇਹ ਤਾਂ ਪੱਕੀ ਗੱਲ ਹੈ ਕਿ ਪ੍ਰਵਾਸੀਆਂ ਨੇ ਆਉਣਾ ਤੇ ਰਹਿਣਾ ਹੀ ਰਹਿਣਾ। ਅਸੀਂ ਇਸ ਕੰਮ ਨੂੰ ਥੋੜ੍ਹੇ ਪੁੱਠੇ ਕੰਮ, ਪੁੱਠੇ ਪਾਸੇ ਨੂੰ ਚੱਲਣ ਡਏ। ਅਸੀਂ ਇਹ ਪ੍ਰਾਂਤ ਛੱਡਣਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਪੜ੍ਹੀਏ ਲਿਖੀਏ, ਪੜ੍ਹਾਈ ਕੋਲ ਕਰੀਏ, ਪੜ੍ਹਾਈ ਰੱਖੀਏ ਕੋਲ, ਸਾਡੇ ਕੋਲ ਪੜ੍ਹਾਈ ਹੋਵੇ ਕੋਈ ਗੱਲ ਨਹੀਂ, ਕੰਮ ਸਾਨੂੰ ਫਿਰ ਮਿਲ ਜਾਏਗਾ। ਪਹਿਲਗਾਮ ਜਾਂਦਿਆਂ ਨੂੰ ਇੱਕ ਲੜਕੇ ਨੇ ਸਾਨੂੰ ਜੂਸ ਪਿਲਾਇਆ ਰਸਤੇ 'ਚ, ਸਾਡੇ ਡਰਾਈਵਰ ਨੇ ਖੜ੍ਹੀ ਕਰ ਲਈ ਗੱਡੀ ਤੇ ਅਸੀਂ ਜੂਸ ਪੀਣ ਗਏ। ਮੈਂ ਕਿਹਾ ਬੇਟੇ ਪੜ੍ਹੇ ਲਿਖੇ ਹੋ? ਕਹਿੰਦਾ ਸਰ ਮੈਂ ਐਮ ਐਸ ਸੀ ਕਰਕੇ ਬੈਠਾ ਹੂੰ। ਐਮ ਐਸ ਸੀ ਕੀਤੀ ਉਹਨੇ। अभी जॉब मिली? नहीं जॉब मिली। मैं अट्ठाईस का हो गया हूँ मगर मेरे को अभी तक जॉब नहीं मिली। ਮੈਂ ਕਿਹਾ ਫਿਰ ਤੁਸੀਂ ਜੂਸ ਕੱਢਦੇ ਆ? ਕਹਿੰਦਾ ਜੀ क्या बुरा है, हमारे घर के सेब है, घर के पेड़ है, हमने आगे रेहड़ी लगा ली और मशीन लगा ली, इससे कुछ ना कुछ तो चलेगा। हम घर घर का गुजारा अच्छा चला लेते हैं, दिन में सौ डेढ़ सौ लोग हमारे से जूस पी लेते हैं, एक जूस का गिलास चालीस रुपए का है। ਮੈਂ ਇਸ ਗੱਲੋਂ ਸੋਚੀਂ ਪੈ ਗਿਆ ਕਿ ਸਾਡੇ ਬੱਚੇ ਦਸਵੀਂ ਪੜ੍ਹ ਕੇ ਬਾਹਰ ਨੂੰ ਭੱਜਣ ਡਏ ਆ। ਉਹ ਕਹਿੰਦੇ ਅਸੀਂ ਵੱਧ ਤੋਂ ਵੱਧ ਪੜ੍ਹਾਈ ਕਰਕੇ ਜੋ ਸਾਨੂੰ ਕੰਮ ਮਿਲਿਆ ਉਹ ਕਰਨਾ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ। ਖੇਤਾਂ ਦੇ ਮਾਲਕ ਆ, ਉਹ ਵੀ ਜੱਟ ਆ, ਖੇਤਾਂ ਦੇ ਮਾਲਕ ਆ। ਸਾਡੇ ਮੁੰਡੇ ਕਹਿੰਦੇ ਵੀ ਅਸੀਂ ਖੂਹ 'ਤੇ ਕੰਮ ਨਹੀਂ ਕਰਨਾ, ਨਾ ਜਾਣਾ ਉੱਥੇ, ਤੇ ਪੰਜਾਬ ਨੂੰ ਛੱਡ ਛੱਡ ਭੱਜੀ ਜਾਂਦੇ। ਇੱਕ ਚੀਜ਼ ਹੋਰ, ਜਿਸ ਤਰ੍ਹਾਂ ਹਰਿਆਵਲ ਸ੍ਰੀਨਗਰ ਕੈ ਉੱਥੇ ਹੈ, ਕਿਉਂਕਿ ਪਹਾੜੀ ਏਰੀਆ, ਦਰਖਤਾਂ ਦੀ ਭਰਮਾਰ ਆ। ਪੰਜਾਬ ਦੇ ਲੋਕਾਂ ਨੂੰ ਦਰਖਤ ਲਾਉਣ ਦੀ ਜਿਹੜੀ ਆਦਤ ਹੈ, ਇਹ ਹੁਣ ਮਈ ਜੂਨ ਦੇ ਵਿੱਚ ਐਤਕੀ ਦੋ ਹਜ਼ਾਰ ਚੌਵੀ 'ਚ ਪਈ ਲੱਗਦੀ ਆ, ਕਿਉਂਕਿ ਹੁਣ ਹਰ ਪਾਸੇ ਰੌਲਾ ਪੈਣ ਲੱਗ ਗਿਆ ਕਿ ਅਸੀਂ ਦਰਖਤਾਂ ਤੋਂ ਬਿਨਾਂ ਵਾਂਝੇ ਹਾਂ। ਇਸ ਲਈ ਗਰਮੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੰਜਾਹ ਡਿਗਰੀ ਟੱਪ ਜਾਂਦੀ ਹੈ। ਜੇ ਦਰਖਤ ਹੋਣਗੇ ਤਾਂ ਹੜ੍ਹ ਵੀ ਘੱਟ ਆਉਣਗੇ, ਜੇ ਦਰਖਤ ਹੋਣਗੇ ਤੇ ਆਕਸੀਜਨ ਵੀ ਜ਼ਿਆਦਾ ਹੋਏਗੀ, ਜੇ ਦਰਖਤ ਹੋਣਗੇ ਤੇ ਮੀਂਹ ਵੀ ਪੈਣਗੇ, ਜੇ ਦਰਖਤ ਹੋਣਗੇ ਸਾਡਾ ਪਾਣੀ ਨਹੀਂ ਮੁੱਕ ਸਕਦਾ, ਜੇ ਦਰਖਤ ਹੋਣਗੇ ਠੰਡੀ ਛਾਂ ਹੋਊਗੀ ਤੇ ਮੌਸਮ ਠੰਡਾ ਰਹੇਗਾ, ਜੇ ਦਰਖਤ ਹੋਣਗੇ ਤੇ ਕਰੋੜਾਂ ਹੀ ਪੰਛੀ, ਚਿੜੀਆਂ, ਕਾਂ, ਤੋਤੇ, ਘੁੱਗੀਆਂ, ਕਬੂਤਰ ਤੇ ਜੋ ਜੋ ਵੀ ਤੁਸੀਂ ਕਹਿ ਲਓ, ਥੱਲੇ ਖਰਗੋਸ਼, ਨਿਉਲੇ, ਖਰਗੋਸ਼, ਜੋ ਜੋ ਵੀ ਹੈਗੇ ਸੀਗੇ, ਉਹ ਸਾਰੇ ਦੇ ਸਾਰੇ ਜਿਹੜੇ ਛਪਨ ਹੋ ਗਏ ਪੰਜਾਬ ਚੋਂ, ਉਹ ਵਾਪਸ ਆ ਜਾਣਗੇ। ਇੱਥੇ ਤੱਕ ਕਿ ਮੋਰ ਵੀ ਪੰਜਾਬ ਵਿੱਚ ਬਹੁਤ ਘੱਟ ਦਿਖਦੇ ਆ, ਕਿਸੇ ਕਿਸੇ ਟਾਵੇਂ ਬੰਦੇ ਦੇ ਅਸੀਂ ਕਹਿੰਦੇ ਪਤਾ ਕੀਤਾ ਕਿ ਰੱਖਿਆ ਕਹਿੰਦੇ ਮੋਰ, ਨਹੀਂ ਤੇ ਨਿਕਲਦਾ ਨਹੀਂ। ਹੁਣ ਦੁਬਾਰਾ ਮਈ ਜੂਨ ਦੇ ਵਿੱਚ ਮੈਨੂੰ ਲੱਗਿਆ ਕਿ ਲੋਕਾਂ ਨੂੰ ਸ਼ਾਇਦ ਸੁਰਤ ਆਈ ਆ ਕਿ ਗਲੋਬਲ ਵਾਰਮਿੰਗ ਦੇ ਨਾਲ ਅਸੀਂ ਵੀ ਰਗੜੇ ਜਾ ਰਹੇ ਹਾਂ, ਅਸੀਂ ਐਉਂ ਕਰੀਏ ਕਿ ਦਰਖਤ ਲਾਈਏ। ਮੈਂ ਚਾਹੁੰਦਾ ਕਿ ਤੁਹਾਡੀ ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਜਿੰਨਾ ਖਰਚ ਕਰਦੇ ਹੋ, ਉਹ 'ਚੋਂ ਅੱਧਾ ਖਰਚ ਕਰਕੇ ਅੱਧਾ ਦਰਖਤ ਲਾ ਲਓ। ਤੇ ਜੇ ਤੁਹਾਨੂੰ ਪਾਣੀ ਚਾਹੀਦਾ ਹੈ, ਤੁਸੀਂ ਉਹਦੇ ਲਈ ਵੀ ਜੇ ਦਰਖਤ ਲਾਓਗੇ, ਕੱਲ੍ਹ ਨੂੰ ਖੁਦ ਬਖੁਦ ਬਾਬਾ ਵੀ ਤੁਹਾਡੇ ਤੇ ਨਿਹਾਲ ਹੋਏਗਾ ਤੇ ਬਾਰਿਸ਼ ਆਏਗੀ।
ਜੰਮੂ ਕਸ਼ਮੀਰ ਦੀ ਮਿਸਾਲ ਮੈਂ ਇਸ ਲਈ ਦਿੱਤੀ ਹੈ ਕਿ ਉਹਨਾਂ ਲੋਕਾਂ ਨੇ ਇਹ ਪੱਕਾ ਕਰ ਲਿਆ ਆਪਣੇ ਮਨ ਵਿੱਚ ਕਿ ਅਸੀਂ ਬਾਹਰ ਨਹੀਂ ਜਾਣਾ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਇੱਕ ਦਿਨ ਕੰਮ ਮਿਲ ਜਾਏਗਾ। ਜਦ ਤੱਕ ਨਹੀਂ ਮਿਲਦਾ ਕੋਈ ਕੰਮ, ਉਦ ਤੱਕ ਕੁਝ ਨਾ ਕੁਝ ਕਰਦੇ ਰਹੀਏ। ਪਰ ਉਹਨਾਂ ਦੀ ਬੋਲਚਾਲ ਬੜੀ ਮਿੱਠੀ, ਬਹੁਤ ਪਿਆਰ ਨਾਲ ਬੋਲਦੇ ਆ ਔਰ ਪੂਰੀ ਤੁਹਾਡੀ ਮਦਦ ਕਰਦੇ ਆ। ਕੋਈ ਸਾਡੇ ਨਾਲ ਝਗੜਾ ਨਹੀਂ ਕਰਦੇ, ਕੋਈ ਤੁਹਾਡੇ ਖਿਲਾਫ ਸਾਜ਼ਿਸ਼ ਨਹੀਂ, ਕੋਈ ਤੁਹਾਡਾ ਪੈਸਾ ਨਹੀਂ ਖਾਂਦੇ ਉਹ। ਇੱਥੇ ਤੱਕ ਮੈਂ ਜਿਹਨੂੰ ਵੀ ਟਿਪ ਦੇਣ ਦੀ ਕੋਸ਼ਿਸ਼ ਕੀਤੀ, ਉਹ ਟਿਪ ਲੈ ਕੇ ਰਾਜੀ ਨਹੀਂ, ਕਹਿੰਦੇ ਅਸੀਂ ਟਿਪ ਨਹੀਂ ਲੈਣੀ ਬਾਊ ਜੀ, ਹਮਾਰੇ ਕੋ ਜੋ ਪੈਸਾ ਬਣਤਾ ਵਹੀ ਬਹੁਤ ਹੈ। ਮੈਂ ਹੈਰਾਨ ਸੀ ਉਹਨਾਂ ਦੀਆਂ ਗੱਲਾਂ ਤੋਂ। ਅਸੀਂ ਪੰਜਾਬੀ ਵੀ ਅਗਰ ਕੁਝ ਸਿੱਖ ਸਕੀਏ, ਸ਼ਾਇਦ ਜੰਮੂ ਕਸ਼ਮੀਰ ਦੇ ਲੋਕਾਂ ਨੇ ਸਾਨੂੰ ਕੁਝ ਲਾਈਨਾਂ ਜੋ ਮੈਨੂੰ ਕਹੀਆਂ, ਮੈਂ ਤੁਹਾਨੂੰ ਕਹਿ ਤੀਆਂ। ਅਸੀਂ ਵੀ ਅਗਰ ਤਰੱਕੀ ਕਰਨੀ ਚਾਹੁੰਦੇ ਤਾਂ ਸਾਨੂੰ ਪੜ੍ਹਨ ਲਿਖਣ ਦੀ ਬੜੀ ਲੋੜ ਆ। ਪੜ੍ਹੋਗੇ ਲਿਖੋਗੇ ਤਾਂ ਤਰੱਕੀ ਕਰ ਜਾਓਗੇ, ਨਹੀਂ ਤੇ ਇਹ ਦੇਸ਼ ਪੰਜਾਬ ਜਿਹੜਾ ਹੈ ਇਹ ਰੁਲ ਜਾਏਗਾ। ਅਸੀਂ ਅਨਪੜ੍ਹਾਂ ਦਾ ਪ੍ਰਦੇਸ਼ ਕਹਾਵਾਂਗੇ। ਸਾਡੇ ਬਜ਼ੁਰਗ ਬਾਬੇ ਪੜ੍ਹੇ ਨਹੀਂ ਸੀ, ਪਰ ਅਸੀਂ ਜੇ ਪੜ੍ਹ ਲਿਖ ਗਏ ਹਾਂ, ਸਾਡਾ ਫਰਜ਼ ਹੈ ਕਿ ਅੱਗੇ ਬੱਚਿਆਂ ਨੂੰ ਵੀ ਆਪਣੇ ਨੂੰ ਪੜ੍ਹਾਈਏ। ਕੋਸ਼ਿਸ਼ ਕਰਿਓ, ਮੇਰੀ ਗੱਲ ਤੇ ਕਰਿਓ ਗੌਰ।